ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਅੰਮ੍ਰਿਤਪਾਲ ਤੇ ਉਸ ਦੇ ਸਾਥੀ ਭੁੱਖ ਹੜਤਾਲ ਤੇ ਭੁੱਖ ਹੜਤਾਲ ਤੇ ਨੇ ਔਰ ਉਹਨਾਂ ਨੇ ਸਾਫ਼ ਕਿਹਾ ਆ ਕਿ ਡਿਬਰੂਗੜ੍ਹ ਦਾ ਇੱਕ ਵੀ ਦਾਣਾ ਅੰਨ ਦਾ ਉਹ ਨਹੀਂ ਖਾਣਗੇ। ਅਸਾਮ ਦੇ ਵਿੱਚ ਕੇਂਦਰੀ ਜੇਲ੍ਹ ਦੇ ਵਿੱਚ ਅੰਨ ਦਾ ਇੱਕ ਦਾਣਾ ਨਹੀਂ ਖਾਣਗੇ, ਨਾ ਪਾਣੀ ਪੀਣਗੇ। ਜੇ ਉਹਨਾਂ ਨੇ ਪਾਣੀ ਪੀਣਾ ਹੈ, ਉਹਨਾਂ ਨੇ ਰੋਟੀ ਖਾਣੀ ਹੈ, ਤਾਂ ਉਹ ਪੰਜਾਬ ਜਾ ਕੇ ਭਾਵੇਂ ਉੱਥੇ ਜੇਲ੍ਹ 'ਚ ਰੱਖਿਆ ਜਾਵੇ, ਉੱਥੇ ਜਾ ਕੇ ਉਹ ਰੋਟੀ ਖਾਣਗੇ। ਯਾਨੀ ਕਿ ਸਿੱਧੀ ਮੰਗ ਹੈ ਪੰਜਾਬ ਜੇਲ੍ਹ 'ਚ ਸ਼ਿਫਟ ਕਰਨ ਦੀ। ਅਸਾਮ ਡਿਬਰੂਗੜ੍ਹ 'ਚ ਨਹੀਂ ਰਹਿਣਾ ਚਾਹੁੰਦੇ ਕਿਉਂਕਿ ਉੱਥੋਂ ਦੇ ਹਾਲਾਤ ਵੀਡੀਓ ਮੈਸੇਜ ਦੇ ਜ਼ਰੀਏ ਅੰਮ੍ਰਿਤਪਾਲ ਪਹਿਲਾਂ ਹੀ ਬਿਆਨ ਕਰ ਚੁੱਕੇ ਨੇ। ਖੈਰ, ਇਸ ਮਾਮਲੇ ਦੇ ਵਿੱਚ ਜਿੱਥੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੁੱਖ ਹੜਤਾਲ ਚੱਲਦੀ ਪਈ ਹੈ, ਉੱਥੇ ਹੀ amritpal singh ਦੇ ਮਾਪਿਆਂ ਦੇ ਵੱਲੋਂ, ਉਸ ਦੇ ਸਮਰਥਕਾਂ ਦੇ ਵੱਲੋਂ ਵੀ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਗਈ ਹੈ। amritpal singh ਦੇ ਮਾਤਾ ਪਿਤਾ, ਉਹਨਾਂ ਦੇ ਐਡਵੋਕੇਟ ਔਰ ਉਹਨਾਂ ਦੇ ਸਾਥੀ ਪ੍ਰਸ਼ੰਸਕ ਜਿਹੜੇ ਨੇ ਉਹ ਭੁੱਖ ਹੜਤਾਲ ਤੇ ਬਹਿ ਗਏ ਨੇ। ਹੈਰਾਨੀ ਦੀ ਗੱਲ ਇਹ ਵੀ ਹੈ ਕਿ ਪਰਮਿੰਦਰ ਸਿੰਘ ਝੋਟਾ, ਮਾਨਸੇ ਤੋਂ ਪਰਮਿੰਦਰ ਸਿੰਘ ਝੋਟਾ ਜੋ ਕਿ ਨਸ਼ਿਆਂ ਦੇ ਖਿਲਾਫ ਡਟ ਕੇ ਖੜਦਾ ਨਜ਼ਰ ਆਉਂਦਾ ਰਿਹਾ, ਉਹ ਪਰਮਿੰਦਰ ਸਿੰਘ ਝੋਟਾ amritpal singh ਦੀ ਹਮਾਇਤ ਵਿੱਚ ਖੜ ਗਿਆ ਔਰ ਨਾਲ ਦੀ ਨਾਲ ਉਸ ਭੁੱਖ ਹੜਤਾਲ ਦੇ ਵਿੱਚ ਹਾਜ਼ਰੀ ਵੀ ਭਰੀ ਹੈ। ਨਾ ਸਿਰਫ ਪਰਮਿੰਦਰ ਸਿੰਘ ਝੋਟੇ ਸਗੋਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਡੇ ਲੀਡਰ ਵੀ ਉੱਥੇ ਪਹੁੰਚੇ ਨੇ ਔਰ amritpal singh ਦੇ ਹੱਕ ਦੀ ਗੱਲ ਕੀਤੀ ਹੈ, ਕਿਹਾ ਕਿ amritpal singh ਤੇ ਸਾਥੀਆਂ ਨੂੰ ਪੰਜਾਬ ਜੇਲ੍ਹਾਂ ਦੇ ਵਿੱਚ ਸ਼ਿਫਟ ਕਰ ਦਿੱਤਾ ਜਾਵੇ। ਔਰ ਇਸ ਦੇ ਇਵਜ਼ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਪੰਜਾਬ ਦੇ ਵਿੱਚ ਅੰਮ੍ਰਿਤਸਰ ਜੇਲ੍ਹ ਦੇ ਅੰਦਰ ਕੈਦ amritpal singh ਦੇ ਸਾਥੀ ਜਿਹੜੇ ਨੇ ਉਹਨਾਂ ਨੇ ਵੀ ਭੁੱਖ ਹੜਤਾਲ ਕਰ ਦਿੱਤੀ ਹੈ। ਤੀਹ ਜਣਿਆਂ ਨੇ ਭੁੱਖ ਹੜਤਾਲ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਕਰ ਦਿੱਤੀ ਹੈ ਔਰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਤੇ ਉਸ ਦੇ ਸਾਥੀਆਂ ਨੇ ਭੁੱਖ ਹੜਤਾਲ ਕਰ ਦਿੱਤੀ ਹੈ। ਪੰਜਾਬ ਦੇ ਵਿੱਚ amritpal singh ਦੇ ਮਾਪਿਆਂ ਨੇ ਭੁੱਖ ਹੜਤਾਲ ਕਰ ਦਿੱਤੀ ਹੈ। amritpal singh ਦੇ ਮਾਤਾ ਦਾ ਸਾਫ਼ ਕਹਿਣਾ ਆ ਕਿ ਜੇ ਉਹਨਾਂ ਦੇ ਪੁੱਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੁੱਖੇ ਰਹਿਣਗੇ ਤਾਂ ਉਹ ਵੀ ਉਹਨਾਂ ਦੀ ਹਮਾਇਤ ਵਾਸਤੇ ਉਹਨਾਂ ਦੇ ਨਾਲ ਡਟੇ ਰਹਿਣਗੇ ਔਰ ਉਹ ਵੀ ਭੁੱਖ ਹੜਤਾਲ ਕਰਨਗੇ ਆਪਣੇ ਪੁੱਤਰਾਂ ਦੇ ਨਾਲ ਔਰ ਉਹਨਾਂ ਨੂੰ ਵੀ ਮੌਤ ਤੋਂ ਕੋਈ ਡਰ ਨਹੀਂ ਹੈ। ਆਖਿਰ ਇਸ ਮਾਮਲੇ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਵੇਗਾ, ਇਹ ਸਵਾਲ ਵੱਡਾ ਖੜਾ ਹੋ ਰਿਹਾ ਕਿ amritpal singh ਨੂੰ ਡਿਬਰੂਗੜ੍ਹ ਜੇਲ੍ਹ ਚੋਂ ਬਾਹਰ ਲਿਆਂਦਾ ਜਾਵੇਗਾ? ਡਿਬਰੂਗੜ੍ਹ ਕੇਂਦਰੀ ਜੇਲ੍ਹ ਦੇ ਵਿੱਚ amritpal singh ਤੇ ਉਸਦੇ ਸਾਥੀ ਬੰਦ ਨੇ, ਕੀ ਉਹਨਾਂ ਨੂੰ ਪੰਜਾਬ ਲਿਆਂਦਾ ਜਾਵੇਗਾ? ਕੀ ਪੰਜਾਬ ਦੀ ਜੇਲ੍ਹ 'ਚ ਸ਼ਿਫਟ ਕੀਤਾ ਜਾਵੇਗਾ ਜਾਂ ਫਿਰ ਐਨਐਸਏ ਹਟਾ ਦਿੱਤੀ ਜਾਵੇਗੀ? ਵੱਡੇ ਸਵਾਲ ਖੜੇ ਹੋ ਰਹੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਸ ਦੇ ਹੱਕ ਦੇ ਵਿੱਚ ਖੜ ਗਈ ਹੈ ਔਰ ਨਾਲ ਦੀ ਨਾਲ ਉੱਘੀਆਂ ਸ਼ਖਸੀਅਤਾਂ, ਵੱਡੇ ਚਿਹਰੇ ਸਾਹਮਣੇ ਆ ਰਹੇ ਨੇ amritpal singh ਦੀ ਹਮਾਇਤ ਦੇ ਵਿੱਚ। ਕੀ ਹੋਵੇਗਾ ਇਹ ਸਮਾਂ ਦੱਸੇਗਾ, ਪਰ ਫਿਲਹਾਲ ਪਰਿਵਾਰ ਦਾ ਕੀ ਕਹਿਣਾ, ਆਓ ਸੁਣ ਲੈਂਦੇ ਹਾਂ।
ਅੱਜ ਅਸੀਂ ਇਹ ਹੀ ਕਿ ਮਤਲਬ ਸਾਰੀ ਸੰਗਤ ਨੂੰ ਹੀ ਪਤਾ ਆ ਕਿ ਭਾਈ ਸਾਹਿਬ ਹੁਣਾਂ ਨੇ ਸੱਤ ਦਿਨ ਤੋਂ ਭੁੱਖ ਹੜਤਾਲ ਤੇ ਬੈਠੇ ਆ। ਉਹਨਾਂ ਵਿੱਚ ਕੁਝ ਜ਼ਿਆਦਾ ਜਿਹੜੇ ਤਿੰਨ ਚਾਰ ਸਿੰਘ ਉਹ ਜ਼ਿਆਦਾ ਸੀਰੀਅਸ ਵਾ, ਤੇ ਅਸੀਂ ਪਰਸੋਂ ਇਸ ਇਸ ਵਿਸ਼ੇ ਤੇ ਡੀਸੀ ਨੂੰ ਮੰਗ ਪੱਤਰ ਵੀ ਦਿੱਤਾ ਤੇ ਉਹਨਾਂ ਸਾਡਾ ਮੰਗ ਪੱਤਰ ਇਗਨੋਰ ਕਰ ਦਿੱਤਾ, ਉਹਨਾਂ ਕੋਈ ਜਵਾਬ ਨਹੀਂ ਦਿੱਤਾ। ਤੇ ਅੱਜ ਅਸੀਂ ਇਹ ਫੈਸਲਾ ਲਿਆ ਕਿ ਅਸੀਂ ਅਰਦਾਸ ਕਰਕੇ ਤੇ ਮਤਲਬ ਕਿ ਇੱਥੇ ਭੁੱਖ ਹੜਤਾਲ ਤੇ ਬਹਿ ਜਾਣਾ। ਜੇ ਸਾਡੇ ਬੱਚੇ ਭੁੱਖੇ ਆ ਤੇ ਸਾਨੂੰ ਵੀ ਕੋਈ ਨਹੀਂ ਮਰਨ ਤੋਂ ਡਰ ਹੈਗਾ, ਅਸੀਂ ਵੀ ਇੱਥੇ ਭੁੱਖ ਹੜਤਾਲ ਤੇ ਬਵਾਂਗੇ। ਜਿੰਨਾ ਚਿਰ ਉਹਨਾਂ ਨੂੰ ਪੰਜਾਬ ਦੀ ਜੇਲ੍ਹ 'ਚ ਸ਼ਿਫਟ ਨਹੀਂ ਕਰਦੇ, ਓਨਾ ਚਿਰ ਨਾ ਉਹਨਾਂ ਨੇ ਅੰਨ ਪਾਣੀ ਛਕਣਾ, ਨਾ ਅਸੀਂ ਛਕਾਂਗੇ। ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਮਰਨ ਲੱਗਿਆ ਵੀ ਉੱਥੋਂ ਦਾ ਸ਼ਾਮ ਦਾ ਪਾਣੀ ਸਾਡੇ ਮੂੰਹ 'ਚ ਨਹੀਂ ਪੈਣਾ ਚਾਹੀਦਾ, ਅਸੀਂ ਆਪਣੀ ਧਰਤੀ ਤੇ ਜਾ ਕੇ ਮਰਨਾ ਚਾਹੁੰਦੇ ਆ। ਤੇ ਇਹ ਕਰਕੇ ਮੇਰੀ ਸਾਰੀ ਸੰਗਤਾਂ ਨੂੰ ਅਪੀਲ ਆ ਵੀ ਸਾਰੇ ਇੱਥੇ ਸਾਡਾ ਸਾਥ ਦਿਓ ਤੇ ਅਸੀਂ ਇੱਥੇ ਭੁੱਖ ਹੜਤਾਲ ਤੇ ਹੁਣ ਬਹਿਣਾ ਵਾ। ਤੇ ਹੁਣ ਪ੍ਰਸ਼ਾਸਨ ਨੂੰ ਦੱਸਣ ਡਿਆ ਵਾ ਵੀ ਇਹ ਬੈਠੇ ਆ, ਪਰਸੋਂ ਦਾ ਪ੍ਰਸ਼ਾਸਨ ਨੂੰ ਕਿਉਂ ਨਹੀਂ ਦਿਖਿਆ ਸੱਤ ਦਿਨ ਦਾ?
ਸੱਤ ਦਿਨ ਦਾ ਪ੍ਰਸ਼ਾਸਨ ਕਿਤੇ ਸੁੱਤਾ ਪਿਆ ਸੀ ਵੀ ਉਹਨੇ ਇੰਨਾ ਇਗਨੋਰ ਕੀਤਾ ਵੀ ਇੱਕ ਬੰਦਾ ਮਰ- ਜ- ਜਨਮ ਮੌਤ ਦੀ ਲੜਾਈ ਲੜ ਰਿਹਾ ਤੇ ਇਹ ਆਰਾਮ ਨਾਲ ਆਪਣੇ ਕੰਮ ਚਲਾਉਣ ਡਏ ਪ੍ਰਸ਼ਾਸਨ ਵਾਲੇ। ਅੱਜ ਪ੍ਰਸ਼ਾਸਨ ਨੂੰ ਪਤਾ ਲੱਗ ਗਿਆ ਵੀ ਉਹ ਅ, ਦੁਖੀ ਆ। ਉੱਥੇ ਤੀਹ ਬੰਦੇ ਸਾਡੇ ਅੰਮ੍ਰਿਤਸਰ ਜੇਲ੍ਹ 'ਚ ਭੁੱਖ ਹੜਤਾਲ ਤੇ ਬੈਠੇ ਆ, ਦਸ ਬੰਦੇ ਉੱਥੇ, ਚਾਲੀ ਚਾਲੀ ਬੰਦੇ ਸਾਡੇ ਭੁੱਖ ਹੜਤਾਲ ਤੇ ਬੈਠੇ ਤੇ ਬਾਕੀ ਅਸੀਂ ਹੁਣ ਸਾਰਾ ਪਰਿਵਾਰ ਬਹਿਣ ਲੱਗੇ, ਸਾਰੇ ਐਨਐਸਏ ਵਾਲਿਆਂ ਦੇ ਪਰਿਵਾਰ।
ਇਹ
ਫਿਰ ਜਦੋਂ ਸਾਡੇ ਬੱਚੇ ਇੱਥੇ ਆਉਣਗੇ ਪੰਜਾਬ 'ਚ, ਜੇਲ੍ਹ 'ਚੋਂ ਰੋਟੀ ਖਾਣਗੇ, ਫਿਰ ਅਸੀਂ ਖਾਵਾਂਗੇ। ਸਾਡਾ ਇਹ ਆਖਰੀ ਫੈਸਲਾ ਵਾ ਬਸ।
ਭੈਣ ਜੀ, ਕਿੱਥੇ ਭੁੱਖ ਹੜਤਾਲ ਤੇ ਬੈਠੇ ਨੇ?
ਇੱਥੇ ਅਸੀਂ ਕਿਤੇ ਵੀ ਜਗ੍ਹਾ ਵੇਖਦੇ ਅਸੀਂ ਬਹਿ ਜਾਣਾ, ਜਿੱਥੇ ਵੀ ਸਾਨੂੰ ਜਗ੍ਹਾ ਮਿਲੀ।
ਠੀਕ।
ਹੋ ਸਕਦਾ ਸੜਕਾਂ ਹੀ ਰੋਕੀਏ ਜੋ।
ਸਰਕਾਰ ਨਾਲ ਹਲੇ ਤੱਕ ਕੋਈ ਗੱਲਬਾਤ ਹੋਈ ਹੈ ਜੀ ਤੁਹਾਡੀ?
ਸਰ,
ਸਰਕਾਰ ਦੇ ਨਾਲ ਕੋਈ ਹਲੇ ਤੱਕ ਗੱਲਬਾਤ ਤੁਹਾਡੀ?
ਅਜੇ ਨਹੀਂ ਸਾਡੀ ਕੋਈ ਗੱਲਬਾਤ ਹੋਈ। ਸਰਕਾਰਾਂ ਤੇ ਸਾਨੂੰ ਵਿਸ਼ਵਾਸ ਹੀ ਨਹੀਂ ਰਿਹਾ। ਪਰਸੋਂ ਅਸੀਂ ਉਹਨੂੰ ਮੰਗ ਪੱਤਰ ਦਿੱਤਾ, ਸਾਡਾ ਕੋਈ ਜਵਾਬ ਦਿੱਤਾ ਸਰਕਾਰ ਨੇ? ਸਰਕਾਰ ਤੇ ਵਿਸ਼ਵਾਸ ਅਸੀਂ ਤਾਂ ਕਰੀਏ ਨਾ ਜੇ ਨੂੰਹ 'ਚ ਇੰਨਾ ਕੁਝ ਹੋਇਆ ਤੇ ਉਹਨਾਂ ਤੇ ਐਨਐਸਏ ਨਹੀਂ ਲੱਗੀ। ਭਗਵੰਤ ਮਾਨ ਲਾਈਵ ਹੋ ਕੇ ਕਹਿ ਰਿਹਾ ਸੀ ਵੀ ਇਹ ਜਿੱਥੇ ਆ ਦਿੱਲੀ ਮੋਰਚੇ 'ਚ ਮੁੰਡਾ ਮਰਿਆ ਵਾ ਵੀ ਉਹ ਗਲਤ ਹੋਇਆ ਵਾ, ਨੂੰਹ 'ਚ ਇੰਨਾ ਕੁਝ ਹੋਇਆ ਸੀ ਤੇ ਉਹ ਵੀ ਗਲ- ਗਲਤ ਸੀ ਤੇ ਉੱਥੋਂ ਦੇ ਬੰਦਿਆਂ ਨੂੰ ਅੱਠੀਂ ਦਿਨ ਹੀ ਜ਼ਮਾਨਤ ਮਿਲ ਗਈ ਤੇ ਅ, ਸਿੱਖਾਂ ਵਾਸਤੇ ਸਾਰੇ ਕਾਨੂੰਨ ਬਣੇ ਆ।
ਤੁਹਾਨੂੰ ਲੱਗਦਾ ਕਿ ਦੇਸ਼ ਵਿੱਚ ਸਿੱਖਾਂ ਨੂੰ ਇਨਸਾਫ ਮਿਲਣ ਦੀ ਕੋਈ ਉਮੀਦ ਨਹੀਂ ਹੈ?
ਉਮੀਦ ਹੀ ਨਹੀਂ, ਸਿੱਖਾਂ ਨੂੰ ਇਨਸਾਫ ਕਦੀ ਮਿਲਣਾ ਹੀ ਨਹੀਂ। ਇਹ ਤਾਂ ਭਗਵੰਤ ਮਾਨ ਵੀ ਸੋਚੇ ਵੀ ਮੈਂ ਵੀ ਕਿਸੇ ਮਾਂ ਦਾ ਪੁੱਤ ਵਾਂ, ਜਿਹੜੀ ਮਾਂ ਦੇ ਪੁੱਤ ਸੱਤ ਸੱਤ ਦਿਨ ਤੋਂ ਭੁੱਖੇ ਬੈਠੇ ਜੇਲ੍ਹਾਂ 'ਚ ਮਰਨ ਜਨਮ ਦੀ ਲੜਾਈ ਲੜਦੇ, ਉਹ ਮਾਵਾਂ ਕਿੱਦਾਂ ਜੀਣਗੀਆਂ?
Subscribe to Oneindia channel and never miss an update.